ਉਹ ਸਕਰੀਨ ਦੇ ਉੱਤੇ ਅਸੀਂ ਇਹਨਾਂ ਸ਼ਹਾਦਤਾਂ ਬਾਰੇ ਕੁਝ ਆਪਣੀ ਜਨਤਾ ਦੇ ਨਾਲ ਉਹਨਾਂ ਦਾ ਇਤਿਹਾਸ ਅਸੀਂ ਸ਼ੇਅਰ ਕਰ ਸਕਦੇ ਸਾਂ। ਅਸੀਂ ਸ਼ਹਾਦਤਾਂ ਨੂੰ ਇੱਕ ਡਿਫਰੈਂਟ ਤਰੀਕੇ ਨਾਲ ਮਨਾ ਸਕਦੇ ਹਾਂ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਯਾਤਰੂ ਬਹੁਤ ਆ ਰਿਹਾ ਤੇ ਉਹਨਾਂ ਨੂੰ, ਬਾਹਰਲੀਆਂ ਸੰਗਤਾਂ ਨੂੰ ਇਹ ਮੈਸੇਜ ਕਨਵੇ ਕਰਨ ਦਾ ਬੜਾ ਇੱਕ ਸੌਖਾ ਤਰੀਕਾ ਸੀ, ਜਦ ਕਿ ਮਾਨ ਸਾਹਿਬ ਦੀ ਤਸਵੀਰ ਤੇ ਮਾਨ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਦਰਸਾਇਆ ਜਾ ਰਿਹਾ ਹੈ। ਸ਼ਹਾਦਤਾਂ ਕਿਤੇ ਮਹਾਨ ਨੇ, ਜਿਹਦੇ ਕਰਕੇ ਅੱਜ ਅਸੀਂ ਸ਼ਾਨ ਨਾਲ ਜੀ ਰਹੇ ਹਾਂ। ਅੱਜ ਸਾਡੇ ਸਿਰਾਂ ਤੇ ਪੱਗਾਂ ਨੇ ਔਰ ਅਸੀਂ ਮਾਣ ਨਾਲ ਕਹਿੰਦੇ ਹਾਂ ਕਿ ਬਈ ਅਸੀਂ ਵੀ ਇੱਕ ਸੁੱਖ ਦਾ ਸਾਹ ਮਾਣ ਰਹੇ ਹਾਂ ਕਿ ਐਡੀ ਵੱਡੀ ਸਕਰੀਨ ਤੇ ਹੈ ਤੇ ਅਗਰ ਸਾਹਿਬਜ਼ਾਦਿਆਂ ਦੀ ਅਸੀਂ ਉਹ ਫਿਲਮ ਹੀ ਚਲਾ ਦਿੰਦੇ, ਜਿਹਦੇ ਨਾਲ ਕਿ ਪਤਾ ਲੱਗਦਾ ਹੈ ਕਿ ਸਾਹਿਬਜ਼ਾਦਿਆਂ ਨੇ ਕਿੱਦਾਂ ਬੜੇ ਹੀ ਅੱਛੇ ਤਰੀਕੇ ਨਾਲ ਉਹ ਫਿਲਮ ਬਣੀ ਹੈ ਔਰ ਉਹਦੇ ਨਾਲ ਲੋਕਾਂ ਦੇ ਮਨਾਂ ਤੇ ਇੱਕ ਅੱਛਾ ਪ੍ਰਭਾਵ ਜਾਂਦਾ।
ਸ਼ਹੀਦੀ ਸਭਾ ਚੱਲ ਰਹੀ ਹੈ, ਪੋਹ ਦਾ ਮਹੀਨਾ, ਸ਼ਹੀਦੀ ਪੰਦਰਵਾੜਾ, ਜਿੱਥੇ ਸੰਗਤਾਂ ਭਾਵਕ ਹੁੰਦੀਆਂ ਨੇ ਉਹਨਾਂ ਪਲਾਂ ਨੂੰ ਯਾਦ ਕਰਕੇ ਜਿਨ੍ਹਾਂ ਪਲਾਂ ਦੇ ਵਿੱਚ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ। ਅੱਜ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਆ, ਜਿਨ੍ਹਾਂ ਨੂੰ ਨੀਹਾਂ ਵਿੱਚ ਚਿਣਾਇਆ ਗਿਆ ਸੀਗਾ। ਇਸ ਵੇਲੇ ਤੁਹਾਨੂੰ ਤਸਵੀਰ ਅੰਮ੍ਰਿਤਸਰ ਹੈਰੀਟੇਜ ਸਟਰੀਟ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਇਹ ਤਸਵੀਰ ਦੇਖ ਕੇ ਕਿਤੇ ਨਾ ਕਿਤੇ ਹੈਰਾਨੀ ਵੀ ਹੁੰਦੀ ਹੈ ਤੇ ਮਨ ਨੂੰ ਇਹ ਸਵਾਲ ਬਾਰ-ਬਾਰ ਪਰੇਸ਼ਾਨ ਕਰਦਾ ਹੈ ਕਿ ਇਹ ਦਿਨਾਂ ਦੇ ਵਿੱਚ ਜਿੱਥੇ ਅਸੀਂ ਸਿੱਖ ਸੰਗਤਾਂ ਜ਼ਮੀਨ ਤੇ ਹੀ ਆਸਣ ਲਾ ਕੇ ਸੌਂਦੀਆਂ ਨੇ, ਨਾਮ ਬਾਣੀ ਨਾਲ ਜੁੜਦੀਆਂ ਨੇ, ਪਰ ਹਰਮੰਦਰ ਸਾਹਿਬ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਨਤਮਸਤਕ ਹੁੰਦੀਆਂ ਨੇ ਤੇ ਉਹਨਾਂ ਨੂੰ, ਸੰਗਤਾਂ ਨੂੰ ਇਹ ਦਰਸਾਉਣ ਵਾਸਤੇ ਕਿ ਕੀ ਇਤਿਹਾਸ ਹੈ ਇਹ ਦਿਨਾਂ ਦਾ, ਸਿੱਖ ਸੰਗਤਾਂ ਨੂੰ ਤੇ ਪਤਾ ਹੀ ਹੋਏਗਾ, ਪਰ ਜਿਹੜੀਆਂ ਦੇਸਾਂ ਵਿਦੇਸਾਂ ਤੋਂ, ਦੂਜੇ ਸੂਬਿਆਂ ਤੋਂ ਇੱਥੇ ਪਹੁੰਚਦੀਆਂ ਨੇ, ਕਿ ਉਹਨਾਂ ਨੂੰ ਅਸੀਂ ਇਤਿਹਾਸ ਦੱਸਣ ਲਈ ਇੱਥੇ ਸਕਰੀਨਾਂ ਦੇ ਉੱਤੇ ਕੀਰਤਨ ਜਾਂ ਕੋਈ ਇਤਿਹਾਸ ਦੇ ਐਸੇ ਪਲ ਦਰਸਾ ਸਕਦੇ ਸੀ। ਪਰ ਅਜੇ ਵੀ ਜਿਹੜੀ ਹੈ ਪੰਜਾਬ ਸਰਕਾਰ ਦੇ ਵੱਲੋਂ ਐਡ ਚਲਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਸੰਗਤਾਂ ਦੇ ਮਨ ਦੇ ਉੱਤੇ ਵੀ ਇੱਕ ਗਹਿਰਾ ਅਸਰ ਪੈਂਦਾ। ਇੱਕ ਪਾਸੇ ਤਸਵੀਰ ਹੈ ਜਿੱਥੇ ਐਸਜੀਪੀਸੀ ਵੱਲੋਂ ਸਕਰੀਨ ਲੱਗੀ ਹੈ, ਜਿੱਥੇ ਕੀਰਤਨ ਚੱਲ ਰਿਹਾ ਹੈ, ਸੰਗਤਾਂ ਇਸ ਨੂੰ ਵੇਖਦੀਆਂ ਨੇ, ਨਤਮਸਤਕ ਹੋ ਕੇ ਨਿਕਲਦੀਆਂ ਨੇ, ਸੀਸ ਝੁਕਾਉਂਦੀਆਂ ਨੇ, ਮਨ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਵਾਹਿਗੁਰੂ ਜ਼ਰੂਰ ਕਹਿ ਕੇ ਨਿਕਲਦੀਆਂ ਨੇ। ਇੱਕ ਪਾਸੇ ਐਸਜੀਪੀਸੀ ਵੱਲੋਂ ਜਿਹੜੇ ਉਪਰਾਲੇ ਨੇ ਕਿ ਹਰ ਇੱਕ ਜਗ੍ਹਾ ਬੋਰਡ ਲਾਏ ਗਏ ਨੇ ਹਿੰਦੀ ਵਿੱਚ, ਪੰਜਾਬੀ ਵਿੱਚ, ਕਿ ਉਹਨਾਂ ਸ਼ਹਾਦਤਾਂ ਨੂੰ ਯਾਦ ਕਰ ਸਕੀਏ। ਇਸੇ ਗੱਲ ਨੂੰ ਲੈ ਕੇ ਅਸੀਂ ਅੱਜ ਗੱਲ ਕਰਦੇ ਹਾਂ ਸਾਬਕਾ ਪ੍ਰੋਟੋਕਾਲ ਆਫੀਸਰ ਦਵਿੰਦਰ ਜੀ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਇਹ ਜਿਹੜੀ ਤਸਵੀਰ ਦੇਖੀ ਹੈ ਦਵਿੰਦਰ ਜੀ, ਤਸਵੀਰ ਕੀ ਦਰਸਾਉਂਦੀ ਹੈ, ਇਹ ਜ਼ਰੂਰ ਦੱਸੀਏ।
ਤਸਵੀਰ ਜਿਹੜੀ ਹੈ ਉਹ ਜੋ ਮੇਰੀ ਆਪਣੀ ਫੀਲਿੰਗ ਹੈ ਕਿ ਜਿਸ ਤਰ੍ਹਾਂ ਕਿ ਸ਼ਹਾਦਤਾਂ ਦਾ ਹਫਤਾ ਚੱਲ ਰਿਹਾ 21 ਤੋਂ ਲੈ ਕੇ 28 ਤੱਕ, ਇਸ ਹਫਤੇ ਦੇ ਦੌਰਾਨ ਕਾਫੀ ਸ਼ਹਾਦਤਾਂ ਹੋਈਆਂ। ਸਾਡੇ ਦਸਮ ਪਾਤਸ਼ਾਹ ਦਾ ਪਰਿਵਾਰ ਸਾਡੇ ਤੋਂ ਵਿਛੜ ਗਿਆ। ਛੋਟੇ ਸਾਹਿਬਜ਼ਾਦਿਆਂ ਨੂੰ ਅੱਜ ਦੇ ਦਿਨ 28 ਦੀ ਤਰੀਕ ਨੂੰ ਨੀਹਾਂ 'ਚ ਚਿਣਤਾ ਗਿਆ ਔਰ ਸਾਰਾ ਦੇਸ਼ ਹੀ ਇਸ ਸੋਗ ਦੇ ਵਿੱਚ ਭਾਈਵਾਲ ਹੈ ਇਸ ਵੇਲੇ, ਕਿਉਂਕਿ ਇਹ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਇੱਕ ਐਲਾਨ ਕੀਤਾ ਹੈ ਕਿ ਅੱਜ ਦੇ ਦਿਨ ਨੂੰ ਬਾਲ ਦਿਵਸ ਦੇ ਰੂਪ 'ਚ ਮਨਾਇਆ ਜਾਵੇ। ਉਸ ਦੇ ਸਬੰਧ ਦੇ ਵਿੱਚ ਜਗ੍ਹਾ ਜਗ੍ਹਾ ਤੇ ਪ੍ਰੋਗਰਾਮ ਹੋ ਰਹੇ ਨੇ, ਪਰ ਮਾਨ ਸਾਹਿਬ ਜਿਹੜੇ ਸਾਡੇ ਮੁੱਖ ਮੰਤਰੀ ਨੇ, ਸਿਆਣੇ ਨੇ, ਸੂਝਵਾਨ ਨੇ, ਪਰ ਇੱਕ ਗਲਤੀ ਬੜੀ ਵੱਡੀ ਨਜ਼ਰ ਆ ਰਹੀ ਹੈ ਕਿ ਸਾਡੇ ਇਹ ਸਕਰੀਨ ਜਿਹੜੀ ਹੈ ਕਿ ਸਾਨੂੰ ਇੱਕ ਬੜਾ ਵੱਡਾ ਤੋਹਫਾ ਬਾਦਲ ਪਰਿਵਾਰ ਨੇ ਦਿੱਤਾ ਸੀ, ਉਹ ਸਕਰੀਨ ਦੇ ਉੱਤੇ ਅਸੀਂ ਇਹਨਾਂ ਸ਼ਹਾਦਤਾਂ ਬਾਰੇ ਕੁਝ ਆਪਣੀ ਜਨਤਾ ਦੇ ਨਾਲ ਉਹਨਾਂ ਦਾ ਇਤਿਹਾਸ ਅਸੀਂ ਸ਼ੇਅਰ ਕਰ ਸਕਦੇ ਸਾਂ। ਅਸੀਂ ਸ਼ਹਾਦਤਾਂ ਨੂੰ ਇੱਕ ਡਿਫਰੈਂਟ ਤਰੀਕੇ ਨਾਲ ਮਨਾ ਸਕਦੇ ਹਾਂ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਯਾਤਰੂ ਬਹੁਤ ਆ ਰਿਹਾ ਤੇ ਉਹਨਾਂ ਨੂੰ, ਬਾਹਰਲੀਆਂ ਸੰਗਤਾਂ ਨੂੰ ਇਹ ਮੈਸੇਜ ਕਨਵੇ ਕਰਨ ਦਾ ਬੜਾ ਇੱਕ ਸੌਖਾ ਤਰੀਕਾ ਸੀ, ਜਦ ਕਿ ਮਾਨ ਸਾਹਿਬ ਦੀ ਤਸਵੀਰ ਤੇ ਮਾਨ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਦਰਸਾਇਆ ਜਾ ਰਿਹਾ ਹੈ ਤੇ ਉਹ ਸ਼ਹਾਦਤ ਤੋਂ ਇਹ ਵੱਡੇ ਨਹੀਂ, ਸ਼ਹਾਦਤਾਂ ਕਿਤੇ ਮਹਾਨ ਨੇ, ਜਿਹਦੇ ਕਰਕੇ ਅੱਜ ਅਸੀਂ ਸ਼ਾਨ ਨਾਲ ਜੀ ਰਹੇ ਹਾਂ। ਅੱਜ ਸਾਡੇ ਸਿਰਾਂ ਤੇ ਪੱਗਾਂ ਨੇ ਔਰ ਅਸੀਂ ਮਾਣ ਨਾਲ ਕਹਿੰਦੇ ਹਾਂ ਕਿ ਬਈ ਅਸੀਂ ਵੀ ਇੱਕ ਸੁੱਖ ਦਾ ਸਾਹ ਮਾਣ ਰਹੇ ਹਾਂ ਔਰ ਇਹ ਸਾਰਾ ਰਿਜ਼ਲਟ ਸੀ ਉਹਨਾਂ ਸ਼ਹਾਦਤਾਂ ਦੇ ਕਾਰਨ।
ਤੁਸੀਂ ਕਾਫੀ ਸਮਾਂ ਡਿਊਟੀ ਕੀਤੀ ਹੈ, ਜਦੋਂ ਇਹ ਸਕਰੀਨ ਲੱਗੀਆਂ ਸੀ ਉਦੋਂ ਚੱਲਦਾ ਕੀ ਸੀਗਾ ਤੇ ਕੀਰਤਨ ਚੱਲਦਾ ਰਿਹਾ, ਬਾਕੀ ਹੋਰ ਧਾਰਮਿਕ?
ਦੇਖੋ ਜੀ, ਜਦੋਂ ਸਕਰੀਨ ਸਟਾਰਟਿੰਗ ਤੇ ਲਗਾਈ ਗਈ ਸੀ ਤੇ ਉਦੋਂ ਦਰਬਾਰ ਸਾਹਿਬ ਦਾ ਪ੍ਰੋਗਰਾਮ ਆਉਂਦਾ ਹੁੰਦਾ ਸੀ ਇਹ ਸਕਰੀਨ ਦੇ ਉੱਤੇ ਤੇ ਬੜਾ ਅੱਛਾ ਲੱਗਦਾ ਸੀ। ਅਸੀਂ ਵੀ ਜਦੋਂ ਇੱਥੋਂ ਲੰਘਦੇ ਸਾਂ ਤੇ ਦਰਬਾਰ ਸਾਹਿਬ ਦੇ ਲਾਈਵ ਦਰਸ਼ਨ ਹੋ ਜਾਂਦੇ ਸਨ ਤੇ ਇੱਕ ਐਸਾ ਮਹਿਸੂਸ ਹੁੰਦਾ ਸੀ ਕਿ ਵਾਕਈ ਜਿਵੇਂ ਅਸੀਂ ਦਰਬਾਰ ਸਾਹਿਬ 'ਚ ਹੀ ਬੈਠੇ ਹਾਂ ਔਰ ਇਹ ਇੱਕ ਬੜਾ ਅੱਛਾ ਉਪਰਾਲਾ ਸੀ। ਔਰ ਇਹ ਦੇਖੋ, ਉਹਦੇ ਸਾਹਮਣੇ ਉਪਰਾਲਾ ਇੱਕ ਹੋਰ ਅੱਛਾ ਉਹਨਾਂ ਨੇ ਕੀਤਾ ਐਸਜੀਪੀਸੀ ਵਾਲਿਆਂ ਨੇ ਕਿ ਦਰਬਾਰ ਸਾਹਿਬ ਤੋਂ ਲਾਈਵ ਦਰਸ਼ਨ ਕਰਵਾ ਰਹੇ ਨੇ। ਔਰ ਇਸ ਦੀ ਤੇ ਇਸ ਦੀ ਦਾ ਕੰਪੈਰੀਜ਼ਨ ਕਰੋ, ਐਟਲੀਸਟ ਅੱਜ ਦੇ ਦਿਨ ਘੱਟੋ ਘੱਟ ਇੱਥੇ ਇਹ ਪ੍ਰੋਗਰਾਮ ਹੋਣਾ ਚਾਹੀਦਾ ਸੀ ਕਿ ਸਾਹਿਬ।
ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਸ਼ਹੀਦੀ ਸਮਾਗਮ ਨੂੰ ਯਾਦ ਕਰੀਏ, ਉਹ ਦਿਨਾਂ ਨੂੰ ਯਾਦ ਕਰੀਏ, ਸਾਰੇ ਮਨ ਦੇ ਵਿੱਚ ਸੋਗ ਰੱਖਣ।
ਹਾਂ, ਜਿਹੜੇ ਜਿਹੜੇ ਉਹਨਾਂ ਕੋਲ ਸੋਰਸਿਸ ਨੇ, ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਯੂਟਿਲਾਈਜ਼ ਕੀਤਾ ਜਾਵੇ ਤੇ ਇਸ ਚੀਜ਼ ਨੂੰ ਅੱਛਾ ਬਣਾਇਆ ਜਾ ਸਕਦਾ ਹੈ। ਮੈਂ ਸਮਝਦਾ ਹਾਂ ਕਿ ਉਹਨਾਂ ਨੂੰ ਸਲਾਹ ਦੇਣ ਵਾਲੇ ਜਿਹੜੇ ਸੂਝਵਾਨ ਬੰਦੇ ਨੇ, ਸ਼ਾਇਦ ਉਹਨਾਂ ਦੇ ਦਿਮਾਗ 'ਚ ਆਈਡੀਆ ਨਹੀਂ ਆਇਆ ਹੋਵੇਗਾ, ਪਰ ਮੈਂ ਕਹਿੰਦਾ ਕਿ ਇੱਕ ਬਹੁਤ ਅੱਛਾ ਸਾਡੇ ਕੋਲ ਸੋਰਸ ਸੀ ਕਿ ਐਡੀ ਵੱਡੀ ਸਕਰੀਨ ਤੇ ਹੈ ਤੇ ਅਗਰ ਸਾਹਿਬਜ਼ਾਦਿਆਂ ਦੀ ਅਸੀਂ ਉਹ ਫਿਲਮ ਹੀ ਚਲਾ ਦਿੰਦੇ, ਜਿਹਦੇ ਨਾਲ ਕਿ ਪਤਾ ਲੱਗਦਾ ਹੈ ਕਿ ਸਾਹਿਬਜ਼ਾਦਿਆਂ ਨੇ ਕਿੱਦਾਂ ਬੜੇ ਹੀ ਅੱਛੇ ਤਰੀਕੇ ਨਾਲ ਉਹ ਫਿਲਮ ਬਣੀ ਹੈ ਔਰ ਉਹਦੇ ਨਾਲ ਲੋਕਾਂ ਦੇ ਮਨਾਂ ਤੇ ਇੱਕ ਅੱਛਾ ਪ੍ਰਭਾਵ ਜਾਂਦਾ।
ਤੇ ਜਿੱਥੇ ਕਿ ਇਹ ਚੀਜ਼ਾਂ ਹੋ ਸਕਦੀਆਂ ਨੇ, ਉਹਨਾਂ ਨੂੰ ਕਰਨਾ ਚਾਹੀਦਾ ਸੀ।
ਸੋ ਇਹ ਬਹੁਤ ਬਹੁਤ ਸ਼ੁਕਰੀਆ ਸਰ।
ਮੈਸੇਜ ਜਾਵੇ ਉਹਨਾਂ ਤੱਕ ਤੇ ਗਾਂਹ ਤੋਂ ਇਹ ਚੀਜ਼ ਦਾ ਖਿਆਲ ਰੱਖਿਆ ਜਾ ਸਕਦਾ ਹੈ। ਬਾਕੀ
ਬਿਲਕੁਲ, ਇਹ ਸੰਗਤਾਂ ਹਰ ਇੱਕ ਦੇ ਮਨ ਦੇ ਵਿੱਚ ਇਹ ਕੋਸ਼ਿਸ਼ ਹੈ ਕਿ ਇਹ ਦਿਨਾਂ ਦੇ ਵਿੱਚ ਜਿਹੜਾ ਇਤਿਹਾਸ ਹੈ ਉਹ ਦਰਸਾਇਆ ਜਾਵੇ। ਮੈਂ ਤਸਵੀਰ ਦਿਖਾ ਦਿਆਂ ਕਿ ਉਹ ਲੰਗਰ ਲੱਗਾ ਹੈ। ਹਰ ਇੱਕ ਕਦਮ ਜਦੋਂ ਅਸੀਂ ਪੁੱਟਦੇ ਹਾਂ, ਪੂਰੇ ਪੰਜਾਬ 'ਚ ਹੀ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਸਿੱਖ ਸੰਗਤਾਂ ਜਿੱਥੇ ਵੀ ਰਹਿੰਦੀਆਂ ਨੇ, ਉੱਥੇ ਆਪਣੇ ਵੱਲੋਂ ਇਹ ਦਿਨਾਂ 'ਚ ਲੰਗਰ ਲਾਏ ਜਾਂਦੇ ਆ। ਸੰਗਤਾਂ ਦੇ ਵਾਸਤੇ ਕੁਝ ਵੱਖਰੇ ਤਰੀਕੇ ਨਾਲ ਨਾਮ ਬਾਣੀ ਨਾਲ ਜੋੜਨ ਵਾਸਤੇ ਉਪਰਾਲੇ ਕੀਤੇ ਜਾਂਦੇ ਆ। ਪਰ ਇਹ ਦਿਨਾਂ ਦੇ ਵਿੱਚ ਜੇ ਅੱਜ ਹੈਰੀਟੇਜ ਸਟਰੀਟ ਦੇ ਉੱਤੇ ਇਹ ਐਡ ਛੱਡ ਕੇ, ਮਸ਼ਹੂਰੀਆਂ ਛੱਡ ਕੇ ਕਿਤੇ ਇਤਿਹਾਸ ਨਾਲ ਜੁੜਦਾ ਕੁਝ ਜਾਂ ਗੁਰਬਾਣੀ ਚਲਾਈ ਜਾਂਦੀ ਤਾਂ ਇਹ ਤਸਵੀਰ ਬਹੁਤ ਖੂਬਸੂਰਤ ਹੋਣੀ ਸੀ, ਜਦਕਿ ਇਹ ਤਸਵੀਰ ਹੁਣ ਵਾਕਈ ਮੂੰਹੋਂ ਦੱਸਦੀ ਹੈ ਕਿ ਗੱਲਾਂ ਕਹਿਣੀਆਂ ਤੇ ਕਰਨੀਆਂ 'ਚ ਕਿੰਨਾ ਫਰਕ ਹੁੰਦਾ। ਸੋ ਇਸ ਤਸਵੀਰ ਕੀਤੀ ਸਾਂਝੀ ਹੈਰੀਟੇਜ ਸਟਰੀਟ ਤੋਂ, ਜਿੱਥੇ ਸਕਰੀਨ ਨੂੰ ਲੈ ਕੇ ਅਕਸਰ ਵਿਵਾਦ ਚੱਲਦਾ ਹੈ ਤੇ ਅੱਜ ਫੇਰ ਇਹ ਸ਼ਹੀਦੀ ਦਿਹਾੜਿਆਂ ਦੇ ਵਿੱਚ ਇਹਨਾਂ ਸਕਰੀਨਾਂ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਐਡ ਹੈ, ਸਰਕਾਰ ਦੇ ਕੀਤੇ ਹੋਏ ਕੰਮ ਨੇ, ਉਹ ਦਰਸਾਏ ਜਾ ਰਹੇ ਨੇ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।